ਗੁਰੂ ਸਾਹਿਬ ਕਹਿੰਦੇ ਐ ਕਿ ਫਰੀਦਾ ਇੰਨੀ ਨਿੱਕੀ ਜੰਘੀ ਐ, ਥਲ ਡੂੰਗਰ ਪਵੇ ਓਮ, ਅੱਜ ਫਰੀਦਾ ਕੁਜੜਾ ਸੈ ਕੋਹਾਂ ਥੀ ਓਮ। ਕਹਿੰਦੇ ਜਦੋਂ ਜਵਾਨੀ ਸੀ ਉਦੋਂ ਕਹਿੰਦੇ ਆ ਛੋਟੀਆਂ ਛੋਟੀਆਂ ਲੱਤਾਂ ਦੇ ਨਾਲ ਬੜੇ ਵੱਡੇ ਵੱਡੇ ਪਹਾੜ ਸਰ ਕਰਤੇ, ਵੱਡੇ ਵੱਡੇ ਸਮੁੰਦਰ ਪਾਰ ਕਰਤੇ, ਪਰ ਕਹਿੰਦੇ ਅੱਜ ਬੁਢੇਪਾ ਆ ਗਿਆ, ਅੱਜ ਮੰਜੇ ਦੇ ਕੋਲ ਪਿਆ ਪਾਣੀ ਵਾਲਾ ਕੁੱਜਾ ਵੀ ਸੌ ਕੋਹ ਦੀ ਦੂਰੀ ਤੇ ਲੱਗਦਾ ਜੀ। ਬਾਬਾ ਫਰੀਦ ਸਾਹਿਬ ਕਹਿੰਦੇ, ਬਾਬਾ ਫਰੀਦ ਸਾਹਿਬ ਜੀ ਨੇ ਕਿਹਾ ਫਰੀਦਾ ਇੰਨੀ ਨਿੱਕੀ ਜੰਘੀ ਹੈ, ਜੰਘੀ ਹੈ ਭਾਵ ਹੁੰਦਾ ਲੱਤਾਂ ਛੋਟੀਆਂ ਛੋਟੀਆਂ ਨੇ, ਕਹਿੰਦੇ ਇੰਨੀ ਨਿੱਕੀ ਜੰਘੀ ਹੈ, ਥਲ ਡੂੰਗਰ ਪਵੇ ਓਮ, ਅੱਜ ਫਰੀਦਾ ਕੁਜੜਾ ਸੈ ਕੋਹਾਂ ਥੀ ਓਮ। ਕਹਿੰਦੇ ਅੱਜ ਮੰਜੇ ਦੇ ਕੋਲ ਪਿਆ ਕੁੱਜਾ ਵੀ ਹਜ਼ਾਰਾਂ ਸੌਆਂ ਦੀ ਕੋਹਾਂ ਦੀ ਦੂਰੀ ਤੇ ਲੱਗਦਾ ਜੀ। ਰੁੱਧਾ ਕੰਠ ਸ਼ਬਦ ਨਹੀਂ ਉਚਰਿਆ।